ਕੈਨੇਡਾ ਦੇ ਵੱਲੋਂ ਜਾਰੀ ਕੀਤੇ ਜਾਣ ਵਾਲੇ ਸਟੂਡੈਂਟ ਅਤੇ ਵਰਕ ਵੀਜ਼ਿਆਂ, ਪੋਸਟ ਸਟੱਡੀ ਪਰਮਿਟਸ ਅਤੇ PR ਅਰਜ਼ੀਆਂ ਨੂੰ ਰੱਦ ਕਰਨ ਦੀ ਦਰ ਵਿੱਚ ਕਾਫੀ ਵਾਧਾ ਹੋਇਆ ਹੈ, ਜਿਸ ਦੇ ਨਾਲ ਕਈ ਲੋਕਾਂ ਦੇ ਕੈਨੇਡਾ ਡ੍ਰੀਮ ਦੇ ਸੁਪਨੇ ਟੁੱਟ ਚੁੱਕੇ ਨੇ। ਇਹਨਾਂ ਅਰਜ਼ੀਆਂ ਅਤੇ ਵੀਜ਼ਿਆਂ ਦੇ ਰੱਦ ਹੋਣ ਦੇ ਪਿੱਛੇ Immigration, Refugee and Citizenship Canada ਦੀਆਂ ਗਲਤੀਆਂ ਮੰਨੀਆਂ ਜਾ ਰਹੀਆਂ ਨੇ। ਇਸ ਨਾਲ ਕੈਨੇਡਾ ਦਾ immigration ਸਿਸਟਮ ਕਾਫੀ ਪ੍ਰਭਾਵਿਤ ਹੋਇਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. IRCC ਦੇ ਵੱਲੋਂ ਪਿਛਲੇ ਸਾਲ ਨਾਲੋਂ ਇਸ ਸਾਲ ਵੀਜ਼ਾ ਅਤੇ ਪਰਮਿਟ ਅਰਜ਼ੀਆਂ ਨੂੰ ਰੱਦ ਕਰਨ ਦੀ ਪ੍ਰਕਿਰਿਆ ਦੇ ਵਿੱਚ ਕਾਫੀ ਵਾਧਾ ਦੇਖਿਆ ਗਿਆ ਹੈ। ਸਾਲ 2024 ਦੇ ਵਿੱਚ IRCC ਨੇ 23.49 ਲੱਖ ਟੈਂਪਰੇਰੀ ਰੈਜ਼ੀਡੈਂਟ ਅਰਜ਼ੀਆਂ ਨੂੰ ਰੱਦ ਕੀਤਾ, ਜਦਕਿ 2023 ਦੇ ਵਿੱਚ 18.47 ਲੱਖ ਅਰਜ਼ੀਆਂ ਰੱਦ ਕੀਤੀਆਂ ਗਈਆਂ ਨੇ, ਜੋ ਪਿਛਲੇ ਮੁਕਾਬਲੇ 15% ਜ਼ਿਆਦਾ ਨੇ। ਇਸ ਦੇ ਵਿੱਚ visitor visa, study permit, post graduation work permit, spouse open work permit ਅਤੇ PR ਅਰਜ਼ੀਆਂ ਸ਼ਾਮਿਲ ਨੇ। ਇਸ ਦੇ ਨਾਲ ਨਾ ਸਿਰਫ ਅਰਜ਼ੀਕਰਤਾਵਾਂ ਦੇ ਸੁਪਨੇ ਟੁੱਟੇ, ਸਗੋਂ IRCC ਦੀਆਂ ਗਲਤੀਆਂ ਦੇ ਕਾਰਨ ਅਰਜ਼ੀਕਰਤਾ ਆਰਥਿਕ ਅਤੇ ਮਾਨਸਿਕ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ। IRCC ਦੇ ਵੱਲੋਂ ਕੁੱਲ ਅਰਜ਼ੀਆਂ ਰੱਦ ਕਰਨ ਦੀ ਦਰ ਇਸ ਸਾਲ 2023 ਦੇ ਵਿੱਚ 35% ਸੀ, ਜੋ ਸਾਲ 2024 ਦੇ ਵਿੱਚ ਵੱਧ ਕੇ 50% ਹੋ ਗਈ। ਵਿਜ਼ਿਟਰ ਵੀਜ਼ਿਆਂ ਦੀ ਰੱਦ ਦਰ 54%, ਸਟੱਡੀ ਪਰਮਿਟ 52% ਅਤੇ ਵਰਕ ਪਰਮਿਟ 22% ਰੱਦ ਕੀਤੇ ਗਏ। ਇਸ ਦਾ ਮੁੱਖ ਕਾਰਨ IRCC ਅਧਿਕਾਰੀਆਂ ਦੀਆਂ ਗਲਤੀਆਂ ਅਤੇ ਸਖਤ ਨੀਤੀਆਂ ਹਨ। ਉਦਾਹਰਨ ਵਜੋਂ, ਕਈ ਲੋਕਾਂ ਦੀਆਂ ਅਰਜ਼ੀਆਂ ਸਟੱਡੀ ਪਰਮਿਟ ਦੀਆਂ ਸ਼ਰਤਾਂ ਪੂਰੀਆਂ ਨਾ ਕਰ ਸਕਣ ਅਤੇ ਘਰ ਵਾਪਸ ਨਾ ਜਾਣ ਦੇ ਇਰਾਦੇ ਜ਼ਾਹਿਰ ਹੋਣ ਦੇ ਕਾਰਨ ਰੱਦ ਕਰ ਦਿੱਤੀਆਂ ਗਈਆਂ, ਭਾਵੇਂ ਇਹ ਪੂਰੀ ਤਰ੍ਹਾਂ ਸਹੀ ਨਹੀਂ ਸਨ। IRCC ਦੀਆਂ ਗਲਤੀਆਂ ਦੇ ਵਿੱਚ ਅਣਜਾਣੇ ਦੇ ਵਿੱਚ ਗਲਤ ਪ੍ਰੋਸੀਜਰਲ ਫੇਅਰਨੈਸ ਲੈਟਰ ਜਾਰੀ ਕਰਨਾ, ਜ਼ਰੂਰੀ ਦਸਤਾਵੇਜ਼ਾਂ ਨੂੰ ਨਜ਼ਰਅੰਦਾਜ਼ ਕਰਨਾ ਜਾਂ ਫਿਰ ਗਲਤ ਵਿਅਕਤੀਆਂ ਨੂੰ ਨੋਟਿਸ ਭੇਜਣਾ ਸ਼ਾਮਿਲ ਹੈ। ਇੱਕ ਮਾਮਲੇ ਦੇ ਵਿੱਚ ਇੱਕ PGWP ਅਰਜ਼ੀਕਰਤਾ ਨੂੰ ਗਲਤੀ ਦੇ ਨਾਲ ਗੈਰ ਕਾਨੂੰਨੀ ਸਟੇਟਸ ਦਾ ਹਵਾਲਾ ਦੇ ਕੇ ਰੱਦ ਕਰ ਦਿੱਤਾ ਗਿਆ, ਜਦਕਿ ਉਸਨੇ ਪੂਰੇ ਸਮੇਂ ਫੁੱਲ ਟਾਈਮ ਸਟੂਡੈਂਟ ਸਟੇਟਸ ਬਣਾਈ ਰੱਖਿਆ ਸੀ। ਇੱਕ ਅਰਜ਼ੀਦਾਤਾ ਦੇ ਪਰਮਾਨੈਂਟ ਰੈਜ਼ੀਡੈਂਟ ਕਾਰਡ ਤੇ ਗਲਤ ਨਾਮ ਛਾਪਿਆ ਗਿਆ ਅਤੇ IRCC ਨੇ ਇਸ ਨੂੰ ਠੀਕ ਕਰਨ ਲਈ ਕੋਈ ਸਿੱਧਾ ਰਸਤਾ ਵੀ ਨਾ ਦਿੱਤਾ, ਜਿਸ ਦੇ ਕਾਰਨ ਅਰਜ਼ੀਕਰਤਾ ਨੂੰ ਮੁੜ ਆਪਣੀ ਅਰਜ਼ੀ ਦਾਖਲ ਕਰਨੀ ਪਈ। ਕੈਨੇਡਾ ਸਰਕਾਰ ਨੇ ਸਾਲ 2024 ਦੇ ਵਿੱਚ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਨੂੰ 6.5% ਤੋਂ ਘਟਾ ਕੇ ਕੇਵਲ 5% ਕਰਨ ਦਾ ਟੀਚਾ ਰੱਖਿਆ। ਇਸ ਦੇ ਤਹਿਤ ਸਟੱਡੀ ਪਰਮਿਟਸ ਦੀ ਸੀਮਾ 3,60,000 ਤੈਅ ਕੀਤੀ ਗਈ। ਇਸ ਦੇ ਨਾਲ ਹੀ ਹਾਈ ਰਿਸਕ ਕੰਟਰੀਜ਼ ਤੋਂ ਆਉਣ ਵਾਲੀਆਂ ਅਰਜ਼ੀਆਂ ਦੇ ਵਿੱਚ 61% ਨੂੰ ਰੱਦ ਕਰ ਦਿੱਤਾ ਗਿਆ। ਸਰਕਾਰ ਦਾ ਕਹਿਣਾ ਹੈ ਕਿ ਇਹ ਨੀਤੀ ਹਾਊਸਿੰਗ ਸੰਕਟ ਅਤੇ ਜਨਤਕ ਸੇਵਾਵਾਂ ਤੇ ਪੈ ਰਹੇ ਪ੍ਰੈਸ਼ਰ ਨੂੰ ਘਟਾਉਣ ਦੇ ਲਈ ਜ਼ਰੂਰੀ ਹੈ। ਸਾਲ 2025 ਤੋਂ 2027 ਦੇ immigration ਲੈਵਲਸ ਪਲਾਨ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਵੀ ਘਟਾਈ ਗਈ ਹੈ।
ਜੇਕਰ ਤੁਹਾਡੀ ਅਰਜ਼ੀ ਰੱਦ ਹੋ ਜਾਂਦੀ ਹੈ ਤਾਂ ਤੁਹਾਡੇ ਕੋਲ ਕਈ ਰਾਹ ਹਨ, ਜਿਵੇਂ ਰੀਅਪਲਾਈ, ਗਲਤੀਆਂ ਨੂੰ ਸੁਧਾਰ ਕੇ ਹੋਰ ਮਜ਼ਬੂਤ ਦਸਤਾਵੇਜ਼ ਜਿਵੇਂ ਕਿ ਵਿੱਤੀ ਸਬੂਤ, ਨੌਕਰੀਆਂ ਦੀਆਂ ਚਿੱਠੀਆਂ ਜਾਂ ਫਿਰ ਘਰ ਵਾਪਸ ਜਾਣ ਦੇ ਇਰਾਦੇ ਦੇ ਪੱਕੇ ਸਬੂਤ ਦੇ ਕੇ ਮੁੜ ਅਰਜ਼ੀ ਦਿੱਤੀ ਜਾ ਸਕਦੀ ਹੈ। ਦੂਜਾ ਆਪਸ਼ਨ, ਰੀਕਨਸੀਡਰੇਸ਼ਨ ਰਿਕੁਐਸਟ। ਜੇਕਰ IRCC ਦੀ ਗਲਤੀ ਦੇ ਕਾਰਨ ਅਰਜ਼ੀ ਰੱਦ ਹੋਈ ਹੈ ਤਾਂ ਤੁਸੀਂ IRCC ਨੂੰ ਵੈਬ ਫਾਰਮ ਜਾਂ ਫਿਰ ਈਮੇਲ ਦੇ ਰਾਹੀਂ ਰੀਕਨਸੀਡਰੇਸ਼ਨ ਕਰਨ ਦੀ ਅਪੀਲ ਕਰ ਸਕਦੇ ਹੋ। ਇਸ ਦੀ ਸਫਲਤਾ ਦਰ ਘੱਟ ਹੈ, ਪਰ ਸਾਫ਼ ਤੇ ਸਪਸ਼ਟ ਗਲਤੀਆਂ ਦੇ ਮਾਮਲੇ ਵਿੱਚ ਇਹ ਕੰਮ ਕਰ ਸਕਦਾ ਹੈ। ਤੀਜਾ ਹੈ ਜੁਡੀਸ਼ੀਅਲ ਰਿਵਿਊ। ਜੇਕਰ ਤੁਹਾਨੂੰ ਲੱਗਦਾ ਹੈ ਕਿ IRCC ਦਾ ਫੈਸਲਾ ਕਾਨੂੰਨੀ ਤੌਰ ਤੇ ਗਲਤ ਹੈ ਤਾਂ ਤੁਸੀਂ ਫੈਡਰਲ ਕੋਰਟ ਦੇ ਵਿੱਚ ਜੁਡੀਸ਼ੀਅਲ ਰਿਵਿਊ ਦੇ ਲਈ ਅਰਜ਼ੀ ਦੇ ਸਕਦੇ ਹੋ। ਇਸ ਦੀ ਮਿਆਦ ਕੈਨੇਡਾ ਦੇ ਵਿੱਚ 15 ਦਿਨ ਤੇ ਵਿਦੇਸ਼ ਦੇ ਵਿੱਚ 60 ਦਿਨਾਂ ਦੀ ਹੈ। ਇਸ ਦੇ ਲਈ ਵਕੀਲ ਦੀ ਸਹਾਇਤਾ ਬਹੁਤ ਜ਼ਰੂਰੀ ਹੈ। ਚੌਥਾ ਹੈ GCMS notes. ਅਰਜ਼ੀ ਦੇ ਰੱਦ ਹੋਣ ਦੇ ਸਹੀ ਕਾਰਨ ਜਾਣਨ ਦੇ ਲਈ ਅਰਜ਼ੀਕਰਤਾ Access to Information and Privacy ਦੇ ਰਾਹੀਂ GCMS notes ਮੰਗ ਸਕਦੇ ਨੇ। ਇਸ ਦੀ ਫੀਸ ਕੇਵਲ $5 ਹੈ ਅਤੇ ਜਵਾਬ ਦੇ ਵਿੱਚ 30 ਦਿਨ ਜਾਂ ਫਿਰ ਇਸ ਤੋਂ ਜ਼ਿਆਦਾ ਦਾ ਸਮਾਂ ਲੱਗ ਸਕਦਾ ਹੈ। ਪੰਜਾਬ ਤੋਂ ਹਜ਼ਾਰਾਂ ਵਿਦਿਆਰਥੀ ਅਤੇ ਵਰਕਰ ਹਰ ਸਾਲ ਕੈਨੇਡਾ ਆਉਂਦੇ ਨੇ। ਸਖਤ ਨੀਤੀਆਂ ਅਤੇ IRCC ਦੀਆਂ ਗਲਤੀਆਂ ਦੇ ਕਾਰਨ ਬਹੁਤ ਸਾਰੇ ਪੰਜਾਬੀ ਵਿਦਿਆਰਥੀਆਂ ਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ ਹੈ। ਸੋ ਇਹੀ ਸਲਾਹ ਹੈ ਕਿ ਅਰਜ਼ੀਕਰਤਾ ਨੂੰ ਅਰਜ਼ੀ ਦੇ ਵਿੱਚ ਸਾਰੇ ਦਸਤਾਵੇਜ਼ ਜਿਵੇਂ ਕਿ financial proof, job offer letters ਤੇ ਫੈਮਿਲੀ ਰਿਲੇਸ਼ਨਸ ਦੇ ਨਾਲ ਜੁੜੇ ਸਹੀ ਸਬੂਤ ਪੇਸ਼ ਕਰਨੇ ਚਾਹੀਦੇ ਨੇ। ਨੌਕਰੀ ਦੀਆਂ ਜ਼ਿੰਮੇਵਾਰੀਆਂ ਨੂੰ ਸਹੀ ਨੈਸ਼ਨਲ ਆਕੂਪੇਸ਼ਨ ਕਲਾਸੀਫਿਕੇਸ਼ਨ ਕੋਡ ਦੇ ਨਾਲ ਮਿਲਾਓ। ਗੁੰਝਲਦਾਰ ਮਾਮਲਿਆਂ ਦੇ ਵਿੱਚ ਲਾਇਸੈਂਸਡ ਵਕੀਲ ਜਾਂ ਫਿਰ ਕਿਸੇ ਖਾਸ ਸਲਾਹਕਾਰ ਦੀ ਮਦਦ ਲਓ। ਅਰਜ਼ੀ ਰੱਦ ਹੋਣ ਤੋਂ ਬਾਅਦ ਜਲਦੀ ਤੋਂ ਜਲਦੀ GCMS notes ਮੰਗੋ ਤੇ ਸਹੀ ਕਦਮ ਚੁੱਕੋ। IRCC ਦੀਆਂ ਗਲਤੀਆਂ ਅਤੇ ਸਖਤ ਨੀਤੀਆਂ ਨੇ ਕੈਨੇਡਾ ਦੇ immigration ਸਿਸਟਮ ਨੂੰ ਪ੍ਰਭਾਵਿਤ ਕੀਤਾ ਹੈ, ਜਿਸ ਨਾਲ ਵਿਦਿਆਰਥੀਆਂ, ਵਰਕਰਾਂ ਅਤੇ ਪਰਮਾਨੈਂਟ ਰੈਜ਼ੀਡੈਂਟਸ ਦੀਆਂ ਅਰਜ਼ੀਆਂ ਦੇ ਉੱਤੇ ਮਾੜਾ ਅਸਰ ਪਿਆ ਹੈ। ਅਰਜ਼ੀਕਰਤਾਵਾਂ ਨੂੰ ਸਹੀ ਜਾਣਕਾਰੀ, ਪੂਰੇ ਦਸਤਾਵੇਜ਼ ਅਤੇ ਐਕਸਪਰਟ ਦੀ ਸਲਾਹ ਦੇ ਨਾਲ ਅਰਜ਼ੀਆਂ ਨੂੰ ਮਜ਼ਬੂਤ ਕਰਨ ਦੀ ਜ਼ਰੂਰਤ ਹੈ। ਸਿਸਟਮ ਦੇ ਵਿੱਚ ਸੁਧਾਰ ਤੇ ਪਾਰਦਰਸ਼ਤਾ ਦੀ ਮੰਗ ਵੱਧ ਰਹੀ ਹੈ ਤਾਂ ਜੋ ਸਹੀ ਅਰਜ਼ੀਕਰਤਾਵਾਂ ਨੂੰ ਸਹੀ ਮੌਕਾ ਮਿਲ ਸਕੇ।